ਮੈਂ ਪਾਕਿਸਤਾਨ ਗਿਆ ਸੀ 84 ਜੀ, ਤੇ ਉੱਥੋਂ ਮੈਂ ਫਲੈਟ ਲੈ ਕੇ ਆਇਆ, ਨਵੀਂ ਨਵੀਂ ਫਲੈਟ ਚੱਲੀ ਸੀ। ਤੇ ਮਾਤਾ ਜੀ ਨੇ ਆਂਹਦੇ, ਇਹ ਮਤਲਬ ਕਿ ਜਿਹੜਾ ਕਮੀਜ਼ ਦਾ ਕੱਪੜਾ ਇਹ ਮੈਂ ਮਾਤਾ ਜੀ ਲਈ ਲਿਆਇਆ, ਤੇ ਆਂਹਦੇ ਸੰਤਾਂ ਨੂੰ ਦੇ ਆਈਏ। ਮੈਂ ਕਿਹਾ ਦੇ ਆਓ। ਮਾਤਾ ਜੀ ਮੇਰੇ ਨਾਲ ਗਏ ਤੇ ਅਸੀਂ ਗੈਸਟ ਜਿਹੜਾ ਉਹ ਅਕਾਲ ਰੈਸਟ ਹਾਊਸ ਉਹਦੇ ਉੱਤੇ ਸੀ। ਤੇ ਬੈਠੇ ਵੇਖ ਕੇ ਕਹਿੰਦੇ, ਉਹ ਇਹ ਮੇਰੀ ਮਾਂ ਆ ਗਈ, ਝੱਗਾ ਵੀ ਲਿਆਈ ਆ ਤੇ ਨਾਲ ਸਵਾਈ ਵੀ।
ਇਹ ਸੰਤਾਂ ਜੀ ਨੇ ਬੋਲਿਆ?
ਇਹ ਸੰਤਾਂ ਨੇ ਕਿਹਾ। ਹਾਂ। ਉਹਨਾਂ ਕੁੜਤਾ ਨਹੀਂ ਹੈਗਾ, ਉਹਨੇ ਕਿਹਾ ਮੇਰਾ ਝੱਗਾ ਵੀ ਲੈ ਕੇ ਆਏ ਆ ਤੇ ਨਾਲ ਸਵਾਈ ਵੀ। ਤੇ ਫਿਰ ਕਿ ਇਹਨਾਂ 'ਚ ਹੈਗੀ ਸ਼ਕਤੀ ਸੀ, ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਗਾਂਹ ਜੋ ਮਰਜ਼ੀ ਕੋਈ ਕਰੇ ਨਾ ਕਰੇ, ਉਹਨਾਂ ਨੇ ਜੋ ਕਿਹਾ, ਜੋ ਕੀਤਾ, ਉਹ ਕਰ ਵਿਖਾਇਆ, ਇੱਕ ਪੈਰ ਪਿੱਛੇ ਨਹੀਂ ਹਟੇ। ਠੀਕ ਹੈ ਜੀ, ਵਰਲਡ 'ਚ ਉਹਨਾਂ ਦਾ ਨਾਂ ਆ, ਭਾਜੀ ਦਾ ਵੀ ਨਾਂ ਆ, ਆਰਮੀ 'ਚ ਰਹਿੰਦਿਆਂ ਵੀ ਨਾਂ ਸੀਗੇ ਤੇ ਹੁਣ ਇੱਥੇ ਲੱਗਣ ਨਾਲ ਜੇ ਸਾਡੇ ਪਰਿਵਾਰ ਦੀ ਇੱਜ਼ਤ ਆ ਤੇ ਜਨਰਲ ਸੁਬੇਗ ਸਿੰਘ ਕਰਕੇ, ਜਿਹੜਾ ਉਹ ਕੰਮ ਕਰ ਗਏ ਨੇ ਕੌਮ ਲਈ, ਗੁਰਧਾਮਾਂ ਲਈ, ਸਿੱਖੀ ਲਈ, ਠੀਕ ਹੈ ਨੀ, ਅਸੀਂ ਉਹ ਕਦੀ ਵੀ ਦਿਲੋਂ ਨਹੀਂ ਭੁਲਾ ਸਕਦੇ। ਸਾਡੇ ਹਮੇਸ਼ਾ ਇੱਜ਼ਤ ਮਾਨ ਸਨਮਾਨ ਉਹਨਾਂ ਦਾ ਰਹੂ ਔਰ ਹਰ ਸਿੱਖ 'ਚ ਹੀ ਰਹੂ, ਹਰ ਪੰਜਾਬੀ 'ਚ ਰਹੂਗਾ। ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਿੱਖਾਂ 'ਚ ਵੀ ਓਨਾ ਹੀ ਪੰਜਾਬ ਹੈ, ਰਿਕਾਰਡ ਕਰਦੇ ਨੇ, ਸਾਡੇ ਵਰਗਿਆਂ ਦੀ ਬਹੁਤ ਇੱਜ਼ਤ ਕਰਦੇ ਨੇ। ਹੋ ਸਕਦਾ ਮਤਲਬ ਕਿ ਸਾਡੀਆਂ ਉਹ ਗਲਤੀਆਂ ਵੀ ਜ਼ਿੰਦਗੀ 'ਚ ਹੋਈਆਂ, ਪਰ ਸਾਨੂੰ ਕੋਈ ਚਿਤਾਰਦਾ ਨਹੀਂ। ਅਸੀਂ ਉਹਨਾਂ ਦਾ ਦੇਣਦਾਰ ਹਾਂ ਤੇ ਅਸੀਂ ਭਾਈ ਸਾਹਿਬ ਦਾ ਬਹੁਤ ਬਹੁਤ ਹੀ ਦੇਣਦਾਰ ਹਾਂ। ਬੜੇ ਜਰਨੈਲ ਇੰਡੀਆ 'ਚ ਹੋਏ ਆ, ਸਿੱਖ ਜਰਨੈਲ, ਇਹਨਾਂ ਤੋਂ ਵੀ ਕਾਬਲ, ਜਿਨ੍ਹਾਂ ਦਾ ਅੱਜ ਕੋਈ ਨਾਂ ਨਹੀਂ ਲੈਣ ਨੂੰ ਤਿਆਰ, ਮੈਨੂੰ ਚੇਤਾ ਨਹੀਂ ਗਾ, ਭੁੱਲ ਗਏ ਨੇ। ਔਰ ਇਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਰਹਿਣਾ, ਜਿਨ੍ਹਾਂ ਦਰਬਾਰ ਸਾਹਿਬ, ਜਿੱਦਾਂ ਬਾਬਾ ਦੀਪ ਸਿੰਘ ਦਾ, ਜਿੱਦਾਂ ਬਾਬਾ ਗੁਰਬਖਸ਼ ਸਿੰਘ ਦਾ ਸਥਾਨ ਬਣਿਆ, ਔਰ ਇਹਨਾਂ ਸਾਰੇ ਸ਼ਹੀਦਾਂ ਦੀ ਸ਼ਹੀਦੀ ਗੈਲਰੀ ਬਣ ਗਈ। ਜਿੰਨੇ ਵੀ ਆਉਣਾ ਹੈ, ਉਹਨਾਂ ਨੇ ਨਮਸਕਾਰ ਕਰਨਾ ਹੈ ਤੇ ਰੋਜ਼ ਹੀ ਰੋਜ਼ ਯਾਦ ਤਾਜ਼ਾ ਰਹਿੰਦੀ ਰਹਿਣੀ ਹੈ। ਭਾਈ ਅਮਰੀਕ ਸਿੰਘ ਜੀ, ਭਾਈ ਠਾਰਾ ਸਿੰਘ ਜੀ, ਜਾਂ ਕਿੱਦਾਂ ਵੇਖੋ, ਕਿੱਦਾਂ ਉਹਨਾਂ ਨੇ 1 ਇੰਚ ਪਿੱਛੇ ਨਹੀਂ ਹਟੇ।
ਮਾਣ ਹੁੰਦਾ ਉਹਨਾਂ ਦੀ ਸ਼ਹੀਦੀ ਦੇ ਉੱਪਰ?
ਹਾਂਜੀ।
ਸ਼ਹੀਦੀ ਤੇ ਮਾਣ ਹੁੰਦਾ ਮਹਿਸੂਸ?
ਬਹੁਤ ਜੀ, ਬਹੁਤ। ਅੱਜ ਹੀ ਹੈ ਸਾਨੂੰ ਮਾਣ, ਜੇ ਅੱਜ ਸਾਡੀ ਤੇ ਮਾਣ ਸਨਮਾਨ ਆ ਤੇ ਉਹਨਾਂ ਕਰਕੇ ਆ। ਸਾਡੀ ਆਪਣੀ ਕਰਤੂਤ ਕੋਈ ਇਹੋ ਜਿਹੀ ਨਹੀਂ ਗੀ। ਅਸੀਂ ਸਿਰਫ ਉਹਦਾ ਪਰਿਵਾਰ ਆ ਤੇ ਭਰਾ ਆ ਉਹਦੇ। ਅਸੀਂ ਨਹੀਂ ਚਾਹੁੰਦੇ, ਅਸੀਂ ਕਦੇ ਕਦੇ ਉਹ ਨਹੀਂ ਸੋਚਿਆ ਕਿ ਜਿਹਦੇ ਨਾਲ ਸਾਡੇ ਭਰਾ ਦੇ ਆਪਣੀ ਸ਼ਹੀਦੀ ਨੂੰ ਦਾਗ ਲੱਗੇ।
ਤੇ ਡੈੱਡ ਬਾਡੀ ਜਦੋਂ ਮਿਲੀ ਸੀ ਜਨਰਲ ਸਾਹਿਬ ਦੀ, ਤਾਂ ਤੁਹਾਨੂੰ ਸਪੁਰਦ ਕੀਤੀ ਗਈ?
ਨਹੀਂ, ਭਾਬੀ ਜੀ, ਮਾਤਾ ਜੀ ਸਾਰੇ ਪਿੰਡ ਸੀ, ਮੇਰੀ ਮਿਸਿਜ਼ ਵੀ, ਲੜਕਾ ਉਦੋਂ ਪਿੰਡ ਚਲੇ ਗਏ ਸੀ। ਕਿਸੇ ਨੇ ਸੱਦਿਆ ਕਿ ਉਹ ਜਨਰਲ ਦਿਆਲ, ਜਨਰਲ ਬਰਾੜ, ਸਾਰੇ ਜਾਣਦੇ ਸੀ ਉਹਨਾਂ ਨੂੰ। ਕੋਈ ਲੁਕੇ ਛਿਪੇ ਵਾਲਾ ਉਦੋਂ ਬੰਦਾ ਹੈ ਹੀ ਨਹੀਂ ਸੀਗਾ। ਉਹਨਾਂ ਦੇ ਕੰਨ 'ਚ ਵਾਲਾ ਜਿਹਾ ਵੀ ਸੀ, ਬੜੀ ਵੱਡੀ ਪਛਾਣ ਤੇ ਉਹੀ ਸੀ ਕੰਨਾਂ ਦੀ। ਠੀਕ ਹੈ, ਤਾਂਬੇ ਦਾ ਵਾਲਾ ਸੀ ਖੱਬੇ ਕੰਨ 'ਚ। ਤੇ ਇਸ ਕਰਕੇ ਉਹ ਸਾਰੇ ਜਾਣਦੇ ਸੀ ਕਿ ਜਨਰਲ ਸੁਬੇਗ ਆ, ਨਾਲ ਕੋਈ ਵਾਕੀ ਟਾਕੀ ਸੀ, ਸਟੇਨ ਗਨ ਸੀ, ਪਤਾ ਲੱਗ ਜਾਂਦਾ। ਡਰੈਸ ਤੋਂ ਹੀ ਕੋਈ ਸਾਡੇ ਕੋਲ ਉਹਨਾਂ ਪਛਾਣ ਨਹੀਂ ਕੀਤੀ। ਜੀ। ਨਾ ਸਾਨੂੰ ਸੱਦਿਆ ਕਿਸੇ, ਨਾ ਸਾਨੂੰ ਕੋਈ ਫੁੱਲ ਦਿੱਤੇ, ਨਾ ਕੁਛ। ਸਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਤਾਂ ਉਸ ਤੋਂ ਬਾਅਦ 90 ਦਾ ਦੌਰ ਵੀ ਚੱਲ ਪਿਆ।
ਹਾਂਜੀ।
90 ਦੇ ਦੌਰ ਦੇ ਵਿੱਚ ਵੀ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕੀ ਹਾਲਾਤ ਬਣੇ ਪੰਜਾਬ ਦੇ, ਤਾਂ ਉਸ ਦੇ ਵਿੱਚ ਵੀ ਪਰੇਸ਼ਾਨੀਆਂ ਝੱਲਣੀਆਂ ਪਈਆਂ ਪਰਿਵਾਰ ਨੂੰ।
ਉਹ 'ਚ ਭਾਈ ਸਾਹਿਬ ਇੱਦਾਂ ਪਰੇਸ਼ਾਨੀਆਂ ਫਿਰ ਕੋਈ ਤੁਹਾਨੂੰ ਪਤਾ ਜਿਹੜੇ ਏਜੰਸੀਆਂ ਨੇ ਗੌਰਮੈਂਟ ਦੀਆਂ, ਉਹ ਪਿੱਛਾ ਤੇ ਛੱਡਦੀਆਂ ਨਹੀਂ। ਅਸੀਂ ਕੋਈ ਇਹੋ ਜਿਹੇ ਕੰਮ 'ਚ ਆਏ ਹੀ ਨਹੀਂ, ਕਿਸੇ ਦੇ ਸੌਦੇਬਾਜ਼ੀ 'ਚ ਨਹੀਂ ਆਏ, ਕਿਸੇ ਨੂੰ ਮੁਖਬਰੀ ਕਿਸੇ ਦੇ ਕਰਨ 'ਚ ਨਹੀਂ ਆਏ, ਅਸੀਂ ਇਹ ਪਾਸੇ ਆਏ ਨਹੀਂ। ਔਰ ਏਜੰਸੀਆਂ ਪਿੱਛੇ ਰਹੀਆਂ ਹੀ ਆ। ਅਸੀਂ ਇਹੋ ਕੰਮ 'ਚ ਆਉਂਦੇ ਤੇ ਜ਼ਰੂਰ ਕਿਤੇ ਨਾ ਕਿਤੇ ਫਸ ਜਾਂਦੇ, ਜੇ ਲਾਲਚ ਆ ਜਾਂਦੇ ਕਿਸੇ ਦੇ ਤੁਹਾਨੂੰ ਛੁਡਾ ਤਾ, ਬਣਾ ਤਾ, ਉਹਨੂੰ ਫੜਾ ਤਾ, ਕਰਦਾ, ਜਾਂ ਇਹੋ ਜਿਹੇ ਕੰਮਾਂ 'ਚ ਆ ਜਾਂਦੇ ਤੇ ਅਸੀਂ ਹੋ ਸਕਦਾ ਇਨਵੋਲਵ ਹੋ ਜਾਂਦੇ, ਪਰ ਅਸੀਂ ਇਹੋ ਜਿਹੇ ਕੰਮ 'ਚ ਆਏ ਨਹੀਂ ਸੀ, ਆਪਣਾ ਕਾਰੋਬਾਰ ਕੀਤਾ। ਸਾਡੇ ਭੱਠੇ ਤੱਕ ਤੇ ਬੰਦ ਕਰਾ ਦਿੰਦੇ ਰਹੇ।
ਤੇ ਜਨਰਲ ਸਾਹਿਬ ਦੇ ਹੁਣ
ਕੀ ਕਰਦੇ? ਅਸੀਂ ਦੋ ਤਿੰਨ ਵਾਰੀ ਮੈਂ ਭੱਠਾ ਬੰਦ ਕਰਾ ਗਿਆ ਮੁੰਡੇ, ਪਰ ਨਹੀਂ ਮੰਨਦੇ ਤੇ ਉਹਦੇ ਨਾਲ ਉਸੇ ਹਾਲਾਤ ਨਾਲ ਚੱਲਦੇ ਰਹੇ ਆ। ਬਾਕੀ ਤੁਹਾਨੂੰ ਪਤਾ ਹੀ ਜਿੱਦਾਂ ਵੀ ਆ।
ਜਨਰਲ ਸਾਹਿਬ ਦਾ ਸੁਭੇਗ ਸਿੰਘ ਨਾਮ ਕਿਵੇਂ ਬਣਿਆ? ਕਿਉਂਕਿ ਇਹ ਸ਼ਾਹਬਾਦ ਸਿੰਘ ਨਾਮ।
ਨਹੀਂ, ਨਹੀਂ, ਇਹ ਨਾਂ ਸ਼ਾਹ ਬੇਗ ਸੀਗਾ।
ਸ਼ਾਹ ਬੇਗ।
ਹਾਂ, ਤੇ ਛੋਟੇ ਨਾਂ ਸ਼ਮਸ਼ੇਰ।
ਜੀ।
ਤੇ ਮੈਂ ਚੌਥਾ, ਇੱਕ ਮੇਥੋਂ ਵੱਡੇ ਜਸਵੰਤ, ਉਹ ਛੋਟੇ।
ਕਿੰਨੇ ਭਰਾ ਜੇ ਤੁਸੀਂ?
ਅਸੀਂ ਚਾਰ ਸੀ, ਉਹ ਛੋਟੀ ਉਮਰ 'ਚ ਗੁਜ਼ਰ ਗਿਆ ਸੀ ਤੇ ਮੇਰਾ ਨਾਂ ਬੇਅੰਤ।
ਤੁਹਾਡੇ ਤੋਂ ਕਿੰਨੇ ਸਾਲ ਵੱਡੇ ਸੀ ਉਹ?
ਭਾਈ ਸਾਹਿਬ?
ਹਾਂਜੀ।
ਮੇਰੇ ਤੋਂ 15 ਸਾਲ ਵੱਡੇ ਸੀ।
ਤੇ ਦੂਜੇ ਨੰਬਰ ਤੇ ਤੁਸੀਂ ਸੀ?
ਹਾਂ, ਨਹੀਂ, ਨਹੀਂ, ਮੈਂ ਸਭ ਤੋਂ ਚੌਥਾ।
ਸਭ ਤੋਂ ਚੌਥਾ।
ਹਾਂ, ਪੰਜਵੇਂ ਨੰਬਰ, ਦੂਸਰੇ ਨੰਬਰ ਤੇ ਭੈਣ ਸੀ, ਤੀਸਰੇ ਨੰਬਰ ਤੇ ਸ਼ਮਸ਼ੇਰ ਸਿੰਘ, ਹਾਂਜੀ, ਤੇ ਚੌਥੇ ਤੇ ਜਸਵੰਤ ਤੇ ਮੈਂ ਪੰਜਵੇਂ।
ਭਾਈ ਸਾਹਿਬ ਦੇ ਪਰਿਵਾਰ ਦੇ ਤੇ ਭਾਈ ਸਾਹਿਬ ਦੇ ਪਰਿਵਾਰ ਦੇ ਵਿੱਚ ਹੁਣ ਕੋਈ ਮੈਂਬਰ?
ਭੈਣ ਤੇ ਅਸੀਂ ਚਾਰ ਭਰਾ ਸੀ। ਉਹਨਾਂ ਦੇ ਤਿੰਨ ਲੜਕੇ ਨੇ।
ਜੀ।
ਇੱਕ ਕਿ ਦੋ, ਇੱਕ ਸੈਕਰਾਮੈਂਟੋ ਆ ਅਮਰੀਕਾ, 30-35 ਸਾਲ ਹੋ ਗਏ, ਉਹ ਕਰਨਲ ਸੀਗੇ। ਤੇ ਛੋਟਾ ਦਿਲਬਾਗ ਆ, ਉਹ ਵੀ ਮੇਰਾ ਖਿਆਲ ਅਮਰੀਕਾ, ਉਹਦਾ ਮੈਨੂੰ ਜ਼ਿਆਦਾ ਪਤਾ ਨਹੀਂ ਗਾ, ਘੱਟ ਮਿਲਿਆ ਮਿਲਿਆ। ਜਿਹੜਾ ਸਭ ਤੋਂ ਛੋਟਾ ਪ੍ਰਭਪਾਲ, ਉਹ ਵੀ ਕੈਪਟਨ ਸੀਗਾ। ਦਿਲਬਾਗ ਵੀ ਕੈਪਟਨ ਸੀ, ਇਹ ਫਿਰ ਛੱਡ ਕੇ ਤੇ ਘਰੇ ਬੈਠੇ ਆ।
ਮਤਲਬ ਦੇਸ਼ ਫਿਰ ਵੀ ਫੌਜ ਵਾਸਤੇ ਸੇਵਾਵਾਂ ਨਿਭਾਈਆਂ ਉਹਨਾਂ ਨੇ ਵੀ।
ਹਾਂਜੀ, ਉਹ ਵੱਡਾ ਕਰਨਲ ਸੀਗੇ, ਛੋਟੇ ਦੋਵੇਂ ਕੈਪਟਨ ਸੀਗੇ। ਬਾਅਦ ਵਿੱਚ ਏਦਾਂ ਹੀ ਆ, ਜਿੱਦਾਂ ਜੋ ਕਰਮਾਂ ਚ ਆ ਖਾਈ ਪੀਦਾ ਰਹੀਦਾ, ਵਾਹੀ ਸ਼ਾਹੀ ਕਰੀਦੀ ਆ। ਬੱਚੇ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ ਸੈੱਟ ਨੇ। ਅਸੀਂ ਨਾ ਕਿਸੇ ਅੱਗੇ ਹੱਥ ਕੀਤਾ, ਨਾ ਕਿਸੇ ਨੇ ਅੱਜ ਤੱਕ ਸਾਨੂੰ ਪੁੱਛਿਆ।
ਪਿੰਡ ਦੇ ਵਿੱਚ ਕੋਈ ਯਾਦਗਾਰ ਬਣੀ ਹੈ ਜਨਰਲ ਸਾਹਿਬ ਦੀ?
ਨਹੀਂ, ਉਹ ਵੇਖੋ, ਘਰ ਜਿਹੜਾ ਉਹ 84 ਤੋਂ ਬਾਅਦ ਜਿਹੜਾ ਹੈ, ਮਤਲਬ ਕਿ ਮਾਤਾ ਜੀ 90 ਚ ਗੁਜ਼ਰ ਗਏ ਸੀ, ਉਦੋਂ ਮਗਰੋਂ ਉਹ ਬੰਦ ਹੀ ਪਿਆ। ਠੀਕ ਹੈ ਜੀ। ਤੇ ਬੰਦ 'ਚ ਹੁਣ ਸਾਡੇ ਆਪੋ ਆਪਣੇ ਘਰ ਨੇ, ਮੇਰਾ ਬਾਜਪੁਰ ਆ, ਇਹ ਮੇਰੇ ਲੜਕੇ ਦਾ। ਹਾਂਜੀ, ਤੇ ਉਹਨਾਂ ਦੇ ਆਪਣੇ ਲੜਕਿਆਂ ਦੇ ਘਰ ਨੇ, ਸ਼ਮਸ਼ੇਰ ਭਾਈ ਦੇ ਆਪਣਾ ਉੱਥੇ ਫਾਰਮ ਤੇ।
ਜਨਰਲ ਸਾਹਿਬ ਨੇ ਕਦੀ
ਇਹਨਾਂ ਫਿਰ ਇੱਧਰ ਵੇਖੀਦਾ ਨਹੀਂ, ਹੁਣ ਤਾਂ ਅਸੀਂ ਪਿੰਡ ਨੂੰ ਦੇ ਛੱਡਿਆ ਆ। ਜਿਵੇਂ ਵਿਰਾਸਤ ਹੈ ਉਹਨਾਂ ਦੀ, ਜੇ ਕਿਸੇ ਨੇ ਬਣਾਉਣਾ ਹੋਵੇ ਨਾ, ਉਹਨੇ ਯਾਦਗਾਰ ਬਣਾ ਲਏ, ਸਾਡਾ ਉਹਨਾਂ ਕੋਈ ਲੈਣ ਦੇਣ ਨਹੀਂ।
ਤੁਸੀਂ ਭਰਾ ਜੇ ਜਨਰਲ ਸਾਹਿਬ ਦੇ, ਕਦੀ ਉਹਨਾਂ ਨੇ ਪਰਿਵਾਰ ਦੇ ਵਿੱਚ ਬੈਠ ਕੇ ਇਹ ਦੱਸਿਆ ਸੀ ਕਿ ਇਸ ਬਲੂ ਸਟਾਰ ਨੂੰ ਟਾਲਿਆ ਜਾ ਸਕਦਾ ਸੀ?
ਨਹੀਂ, ਉਹ ਬਹੁਤ ਘੱਟ ਇਹੋ ਜਿਹੀ ਗੱਲ ਕਰਦੇ ਸੀ, ਉਹ ਨਹੀਂ ਸੀ ਦੱਸਦੇ ਇਹੋ ਜਿਹੀ, ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਦੇ ਜਿਹਦੇ ਨਾਲ ਕੋਈ ਬਾਹਰ ਉਹਨਾਂ ਦੇ ਪਲੈਨਿੰਗ ਨਿਕਲੇ, ਪਲੈਨਿੰਗ ਲੀਕ ਹੋਵੇ।
ਪਰਿਵਾਰ ਨਾਲ ਇਹੋ ਜਿਹਾ?
ਬਿਲਕੁਲ ਨਹੀਂ।
ਤੁਹਾਨੂੰ ਪਤਾ ਸੀ ਕਿ ਵੈਸੇ ਹਿਲਜੁਲ ਹੋ ਰਹੀ ਹੈ ਕੋਈ ਬਲੂ ਸਟਾਰ ਦੀ ਇਸ ਤਰ੍ਹਾਂ ਦਾ?
3-4 ਮਹੀਨੇ ਸਾਰਿਆਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਆਰਮੀ ਹੈਗੀ ਆ, ਕੁਛ ਹੋਈ ਆ, ਆਹ ਪਲੈਨਿੰਗ ਹੋ ਰਹੀ ਆ, ਇੱਥੇ ਟ੍ਰੇਨਿੰਗ ਲੈ ਰਹੇ ਨੇ, ਇੱਥੇ ਆਹ ਆ, ਇੱਥੇ ਆਹ ਆ, ਉਹ ਸਭ ਕੁਛ ਪਤਾ ਹੈ, ਸੰਤਾਂ ਨੂੰ ਵੀ ਪਤਾ ਸੀ ਸਾਰਾ। ਉਹਨਾਂ ਕਦੀ ਭਾਈ ਸਾਹਿਬ ਨੇ ਇਹੋ ਜਿਹੀ ਗੱਲ ਨਹੀਂ ਬਾਹਰ ਕੀਤੀ ਕਿ ਆਹ ਹੋਣਾ, ਆਹ ਹੋਣਾ। ਉਹ ਬਹੁਤ ਘੱਟ ਬੋਲਦੇ ਸੀ, ਵਾਜਬ ਗੱਲ ਕਰਦੇ ਸੀ, ਗੱਲ ਉਹੀ ਕਰਦੇ ਜਿਹੜੀ ਕਿ ਜਿਹਦੇ 'ਚ ਕੋਈ ਦਮ ਹੋਏ, ਨਹੀਂ ਤੇ ਨਹੀਂ।
ਤੁਸੀਂ ਸ਼ਹੀਦੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਕੋਈ ਮਲਾਲ ਹੈ ਮਨ ਦੇ ਵਿੱਚ ਸਰਕਾਰਾਂ ਪ੍ਰਤੀ, ਕੋਈ ਰੰਜ ਹੈ?
ਨਹੀਂ, ਨਹੀਂ, ਕਿਹਦਾ? ਆਪਣੇ ਭਾਈ ਸਾਹਿਬ ਨਹੀਂ?
ਨਹੀਂ, ਸਰਕਾਰਾਂ ਦੇ ਪ੍ਰਤੀ।
ਸਰਕਾਰਾਂ ਦੇ ਪੂਰਾ ਹੈ ਕਿ ਇਹ ਤੇ ਸਰਕਾਰਾਂ ਨੂੰ ਹੀ ਚਾਹੀਦਾ ਵੀ ਆਹ ਇਸ ਤਰ੍ਹਾਂ, ਸਰਕਾਰਾਂ ਨੇ ਅੱਜ ਤੱਕ ਕਿਸੇ ਸ਼ਹੀਦ ਦਾ ਦੱਸੋ ਕੁਛ ਕੀਤਾ ਹੋਏ। ਰਾਜਗੁਰੂ, ਸੁਖਦੇਵ, ਭਗਤ ਸਿੰਘ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਸ਼ਹੀਦ ਦਾ ਕੁਛ ਕੀਤਾ ਹੋਏ। ਸਾਡੀ ਜੇ ਇੱਜ਼ਤ ਮਾਨ ਸਨਮਾਨ ਸਾਨੂੰ ਦੇ ਗਏ ਆ, ਆਪਣਾ ਜਿੰਦਾ ਸੁੱਖਾ, ਨਾਂ ਤੇ ਛੋਟੇ ਚੰਗੇ ਲੱਗਦੇ ਮੈਨੂੰ ਕਹਿਣੇ, ਠੀਕ ਹੈ ਜੀ, ਵੈਸੇ ਸਾਡੇ ਸਨਮਾਨਯੋਗ ਨੇ ਜਿੰਦਾ ਸੁੱਖਾ, ਸਤਵੰਤ ਸਿੰਘ, ਕੇਹਰ ਸਿੰਘ ਤੇ ਦਿਲਾਵਰ ਸਿੰਘ, ਜਿਨ੍ਹਾਂ ਨੇ ਸਾਡੀ ਇੱਜ਼ਤ ਮਾਨ ਸਨਮਾਨ ਫਿਰ ਬਹਾਲ ਰੱਖੀ ਆ। ਬਾਕੀ ਸਰਕਾਰਾਂ ਵੱਲੋਂ ਤਾਂ ਕੋਈ ਕਸਰ ਨਹੀਂ। ਅੱਜ ਅਸੀਂ ਜਿੰਦਾ ਹੈ, ਜੇ ਕੁਛ ਵੀ ਆ ਤੇ ਸੈਂਟਰ ਸਰਕਾਰ ਨੂੰ ਵੀ ਪਤਾ ਹੈ ਕਿ ਇਹ ਸਭ ਕੁਛ ਕਰ ਸਕਦੇ ਨੇ, ਇਹ ਦੁੱਖ ਵੀ ਝੱਲ ਸਕਦੇ ਨੇ ਤੇ ਦੁੱਖ ਦਾ ਜਵਾਬ ਵੀ ਦੇ ਸਕਦੇ ਨੇ। ਮਤਲਬ ਕਿ ਇਹ ਸਹਿਣਸ਼ੀਲਤਾ ਸਾਡੇ 'ਚ ਹੈਗੀ ਆ, ਅਸੀਂ ਛੇਤੀ ਕੀਤਾ ਉਹੋ ਜਿਹਾ ਗਲਤ ਕਦਮ ਸਿੱਖ ਕੌਮ ਨਹੀਂ ਚੁੱਕਦੀ। ਸਾਹਿਬ ਤੇ ਭਰੋਸਾ ਰੱਖਦੀ ਹੈ, ਪਹਿਲਾਂ ਤੋਂ ਰੱਖਦੀ ਹੈ, ਅੱਜ ਤੱਕ ਵੀ ਸਹਿ ਤੇ ਕਹੇ ਕਸ਼ਟ ਸਹਾਰਦੇ ਆਏ ਨੇ। ਇਹ ਸਾਡੇ ਪਰਿਵਾਰਾਂ 'ਚ ਆ, ਸਾਡੀਆਂ ਮਾਵਾਂ ਨੇ ਗੁੜ੍ਹਤੀ 'ਚ ਹੀ ਆ, ਸਾਡੀਆਂ ਮਾਵਾਂ, ਜਿੰਦੇ ਸੁੱਖੇ ਦੀ ਮਾਂ ਨੇ ਜਾ ਕੇ ਗਿੱਧੇ ਪਾਏ ਨੇ, ਭਗਤ ਸਿੰਘ ਦੀ ਮਾਂ ਨੇ ਨਹੀਂ ਪਾਏ। ਇਹ ਸਾਡੀ ਮਿਸਾਲ ਕਾਇਮ ਕਰਕੇ ਗਏ ਨੇ ਉਹ। ਇਹ ਕਰਕੇ ਅਸੀਂ ਸਦਾ, ਸਦਾ, ਸਦਾ ਉਹਨਾਂ ਦਾ ਦੇਣਦਾਰ ਹਾਂ। ਜਨਰਲ ਸਾਹਿਬ ਤੋਂ, ਇਹਨਾਂ ਸਾਹਿਬ ਤੋਂ ਉਹਨਾਂ ਦੀ ਵੱਡੀ ਸ਼ਹੀਦੀ ਆ, ਇਹ 'ਚ ਕੋਈ ਸ਼ੱਕ ਨਹੀਂ, ਉਹ ਸਾਡੇ ਸਨਮਾਨਯੋਗ ਨੇ। ਅਸੀਂ ਅੱਜ ਜੇ ਹੈਗੇ ਆਂ, ਉਹਨਾਂ ਦੀ ਕਿਰਪਾ ਕਰਕੇ। ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਦੇਵੇ ਤੇ ਸਾਨੂੰ ਵੀ ਇਹੋ ਜਿਹੇ ਬੰਦਾ ਮਤਲਬ ਕਿ ਬਲ ਬਖਸ਼ੇ ਜਿਹੜਾ ਅਸੀਂ ਵੀ ਸਿੱਖ ਕੌਮ ਦੇ ਲੇਖੇ ਲੱਗ ਸਕੀਏ ਤੇ ਮਾਂ ਬਾਪ ਦਾ ਨਾਂ ਰੋਸ਼ਨ ਕਰ ਸਕੀਏ।
ਹੁਣ ਯਾਦਾਂ ਦੇ ਵਿੱਚ ਹੀ ਨੇ, ਯਾਦਾਂ ਆਉਂਦੀਆਂ ਨੇ ਭਰਾ ਦੀਆਂ?
ਨਹੀਂ, ਯਾਦ ਜੋ ਕਰ ਗਿਆ ਤਾਂ ਯਾਦਾਂ ਉਹਨੂੰ ਹਰ, ਮਤਲਬ ਕਿ ਹਰ ਸਿੱਖ ਜਾਂ ਸੰਤਾਂ ਨੂੰ, ਭਾਈ ਅਮਰੀਕ ਸਿੰਘ ਨੂੰ, ਠਾਰਾ ਸਿੰਘ ਨੂੰ, ਨਾਲ ਦੇ ਸਾਰੇ ਸਾਥੀਆਂ ਨੂੰ, ਸਾਰੀ ਸੰਗਤ ਯਾਦ ਕਰਦੀ ਆ, ਸਾਰੀ ਸਿੱਖ ਕੌਮ ਯਾਦ ਕਰਦੀ ਆ। ਜਿਹੜੇ ਮੈਂ ਨਾਂ ਲਏ ਨੇ ਪੰਜਾਂ ਜਾਂ ਛੇਆਂ ਸ਼ਹੀਦਾਂ ਦੇ, ਜਿਨ੍ਹਾਂ ਨੇ ਬਾਅਦ ਚ ਸੋਧੇ ਨੇ ਲੋਕ, ਜਿਨ੍ਹਾਂ ਨੇ ਜ਼ੁਲਮ ਕੀਤਾ ਹੈ, ਤੇ ਉਹਨਾਂ ਨੂੰ ਹੀ ਲੋਕੀ ਪੂਜਦੇ ਨੇ, ਇਸ ਤਰ੍ਹਾਂ ਪੂਜਦੇ ਨੇ। ਸਾਡੇ ਬੜੇ ਸਨਮਾਨਯੋਗ ਨੇ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਕਰਕੇ ਗਏ ਨੇ ਤੇ ਸਾਡਾ ਮਾਰਗਦਰਸ਼ਨ ਨੇ। ਅਸੀਂ ਹਮੇਸ਼ਾ ਉਹਨਾਂ ਨੂੰ ਸਿਰ ਮੱਥੇ ਤੇ ਨਮਸਕਾਰ ਕਰਦੇ ਹਾਂ ਤੇ ਸਾਡੇ ਪੂਜਣਯੋਗ ਨੇ, ਠੀਕ ਹੈ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਥੋੜ੍ਹਾ ਟਾਈਮ ਦਿੱਤਾ, ਕੀਤਾ। ਸੰਤਾਂ ਨੂੰ ਦਿੱਤਾ ਭਾਜੀ ਨੇ।
ਸੰਤਾਂ ਨੂੰ ਦਿੱਤਾ।
ਨਵਾਂ ਹੀ ਪਿਸਟਲ, ਜੀ। ਰਿਵਾਲਵਰ ਸੀਗਾ ਕੋਈ, 9 mm ਸੀ ਜੋ ਜਿੱਦਾਂ ਵੀ ਉਹ ਪਿਸਟਲ ਸੀਗਾ, ਉਹ ਤੋਂ ਦਿੱਤਾ। ਉਹਦੋਂ ਮਗਰੋਂ ਫਿਰ ਹੌਲੀ ਹੌਲੀ ਤੁਹਾਨੂੰ ਪਤਾ ਇੱਧਰ ਜਦੋਂ ਮੋਰਚੇ ਸ਼ੁਰੂ ਹੋ ਗਏ, ਫਿਰ ਮੋਰਚੇ ਜਾਣੇ ਸ਼ੁਰੂ ਹੋ ਗਏ, ਸਾਰਾ ਕੁਛ ਇੱਕਦਮ ਹੀ ਬਦਲ ਗਿਆ ਕਿ ਸਭ ਕੁਛ ਹੀ ਪੰਜਾਬ ਨੂੰ ਨਹੀਂ ਪਤਾ ਤੇ ਸਟੇਟ ਨੂੰ ਤੇ ਸੈਂਟਰ ਨੂੰ ਵੀ ਕਿ ਆਹ ਕੁਛ ਹੋ ਜਾਣਾ। ਬੜੀਆਂ ਮੀਟਿੰਗਾਂ ਹੋਈਆਂ, ਕਿਸੇ ਪਾਸੇ ਨੇਪਰੇ ਨਹੀਂ ਗੱਲ ਚੜ੍ਹੀ। ਤੇ ਫਿਰ ਇਹ ਯੁੱਧ ਜਦੋਂ ਬਲੂ ਸਟਾਰ ਸ਼ੁਰੂ ਹੋ ਗਿਆ, ਆਰਮੀ ਆਉਣੀ, ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਰਮੀ ਨੇ ਹੁਣ ਆਉਣਾ ਹੀ ਆ। ਜਿਵੇਂ ਸਭ ਕੁਛ ਪੱਕਾ ਤੈਅ ਆ ਕਿ ਬਾਦਲ ਦੀਆਂ ਮੀਟਿੰਗਾਂ ਦਾ ਵੀ ਪਤਾ ਲੱਗ ਗਿਆ ਸੀ, ਟੌਹੜੇ ਸਾਹਿਬ ਦੀਆਂ ਦਾ ਵੀ, ਠੀਕ ਹੈ ਜੀ, ਇਹਨਾਂ ਦਾ, ਕਿਉਂ ਇੰਦਰਾ ਗਾਂਧੀ ਨਾਲ ਮੀਟਿੰਗਾਂ ਹੋ ਚੁੱਕੀਆਂ, ਆਹ ਕੁਛ ਆ, ਸੰਤਾਂ ਨੂੰ ਇੱਥੋਂ ਕੱਢਣ ਬਾਰੇ ਜਾਂ ਜੋ ਕੁਛ ਵੀ ਆ ਨਾ, ਇਹ ਖਿਲਾਰਾ ਪੈ ਜਾਣਾ ਤੇ ਇਹਦੇ ਲਈ ਉਹ ਮੌਕਾ ਸਾਂਭਣਾ ਪੈਣਾ ਤੇ ਇਹਨਾਂ ਨੇ ਇਹਨਾਂ ਗੁਰਦੁਆਰਿਆਂ 'ਚ ਅਟੈਕ ਹੋਣਾ ਹੈ। ਇਹ ਜੋ ਆਰਮੀ ਆ ਗਿਆ, ਉਹਨੇ ਇਕੱਲੇ ਗੁਰਦੁਆਰੇ ਨਹੀਂ ਸਾਂਭਣਾ, ਇਹਨਾਂ ਨੁਕਸਾਨ ਬਹੁਤ ਕਰਨਾ। ਕਿਉਂ 47 ਤੋਂ ਲੈ ਕੇ ਅੱਜ ਤੱਕ ਸੈਂਟਰ ਗੌਰਮੈਂਟ ਪੰਜਾਬ ਦਾ ਨੁਕਸਾਨ ਕਰਦੀ ਆਈ ਹੈ ਤੇ ਹੁਣ ਵੀ ਕਰਨ ਡਈ ਆ। ਅੱਜ ਦੀ ਡੇਟ 'ਚ ਜਿੱਦਾਂ ਕਿ ਯੂਨੀਵਰਸਿਟੀ ਦਾ ਮਸਲਾ ਚੱਲ ਗਿਆ ਜਾਂ ਕੁਛ, ਇਹ ਇਹਨਾਂ ਦੇ ਦਿਮਾਗ ਖਰਾਬ ਸੀਗਾ ਜੋ ਪਾਕਿਸਤਾਨ ਤੋਂ ਬਣਨ ਤੋਂ ਬਾਅਦ ਵੀ ਤਿੰਨ ਹਿੱਸੇ ਪੰਜਾਬ ਦੇ ਕਰਤੇ। ਇਸ ਕਰਕੇ ਨਾ ਸਟੇਟ ਨੇ ਵੀ ਨਾਲ ਉਹਨਾਂ ਦਾ ਸਾਥ ਦਿੱਤਾ ਤੇ ਅੱਜ ਵੀ ਦੇ ਰਿਹਾ। ਇਸ ਕਰਕੇ ਫਿਰ ਜਦੋਂ ਇਹ ਕੰਮ ਵਿਗੜਦਾ ਵਿਗੜਦਾ ਵਿਗੜਿਆ, ਫਿਰ ਵੇਖਿਆ ਵੀ ਆਰਮੀ ਆ ਗਈ ਆ, ਸਭ ਕੁਛ ਹੋਣਾ, ਇਹਨਾਂ ਨੇ ਆਪਣੀ ਮੋਰਚੇਬੰਦੀ ਸ਼ੁਰੂ ਕਰਤੀ, ਸੰਤਾਂ ਨੇ ਆਪਣੀ ਕਰਤੀ, ਆਰਮੀ ਨੇ ਆਪਣੀ ਕਰਦੇ ਰਹੇ। ਹੁਣ ਇਹ ਆਰਮੀ ਦੇ ਬੜੇ ਬਹੁਤ ਲੜਾਈਆਂ ਲੜੇ ਨੇ, ਐਕਸਪੀਰੀਅੰਸ ਸੀਗਾ ਬਹੁਤ ਹਰ ਤਰ੍ਹਾਂ ਦਾ ਹੀ ਆਪਣਾ, ਜਿਹਨੂੰ ਆਂਹਦਾ ਕੀ ਤਜਰਬਾ ਵੀ ਸੀਗਾ, ਜਿਹਨੂੰ ਆਂਹਦੇ ਆਪਣੇ ਮੁਕਤੀ ਵਾਹਿਨੀ ਦਾ ਕੀਤਾ ਨਾ, ਆਪਣੇ ਲੜਾਈਆਂ ਦੇ ਸਾਰਾ, ਉਹਦੇ ਵਿੱਚ ਉਹਦਾ ਫਾਇਦਾ ਲੈਂਦਿਆਂ ਆ ਉਹਨਾਂ ਨੇ ਫਿਰ ਆਪਣੀ ਚੰਗੀ ਮੋਰਚਾਬੰਦੀ ਕੀਤੀ।
ਤਜਰਬਾ।
ਔਰ ਜਿਹੜੀ ਅੱਜ ਤੱਕ ਹਿਸਟਰੀ 'ਚ ਆ, ਜਿਵੇਂ ਇੱਕ ਹਿੰਦੁਸਤਾਨ ਦੀ ਫੌਜ ਨਾਲ ਇੰਨੇ ਦਿਨ ਲੜਾਈ ਲੜ ਜਾਣੀ, ਹੋ ਸਕਦਾ ਜੇ ਇਹਨਾਂ ਨੂੰ ਗੋਲੀ ਨਾ ਲੱਗਦੀ, ਨਾ ਸ਼ਹੀਦ ਹੁੰਦੇ, ਤਾਂ ਹੋਰ ਵੀ 4 ਦਿਨ ਲੜਾਈ ਵੱਧ ਜਾਂਦੀ। ਠੀਕ ਹੈ ਨੀ? ਜੋ ਇਹਨਾਂ ਨੁਕਸਾਨ ਆਰਮੀ ਦਾ ਕੀਤਾ ਆ, ਵੇਖੋ ਸੰਤਾਂ ਦੀ ਭਗਤੀ ਵੀ ਸੀ ਤੇ ਇਹਨਾਂ ਦੀ ਵੀ ਸ਼ਕਤੀ ਸੀ। ਦੋਵੇਂ ਜਰਨੈਲ ਸੀਗੇ, ਉਹ ਭਗਤੀ ਦੇ ਜਰਨੈਲ ਸੀਗੇ, ਸ਼ਕਤੀ ਦੇ, ਇਹ ਆਰਮੀ ਦੇ ਜਰਨੈਲ ਸੀ। ਇਹਨਾਂ ਨੂੰ ਸਾਰਾ ਮਤਲਬ ਕਿ ਤਜਰਬਾ ਸੀਗਾ। ਇਸ ਕਰਕੇ ਪ੍ਰਮਾਤਮਾ ਨੇ ਇਹਨਾਂ ਦਾ ਸਾਥ ਦਿੱਤਾ।